ਸਾਧ ਸੰਗਤ ਆਓ ਦਸ਼ਮੇਸ਼ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ, ਲਵਾਈਏ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਤੇ ਰਸਨਾ ਪਵਿੱਤਰ ਕਰਦਿਆਂ ਦੋਏ ਹੱਥ ਜੋੜ ਸਰਬੱਤ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ ਮਨਾਂ ਦੇ ਵਿੱਚ ਕਈ ਵਾਰ ਇਸ ਗੱਲ ਦਾ ਸਵਾਲ ਖੜਾ ਹੁੰਦਾ ਹੈ ਕਿ ਆਪਾਂ ਜਿੱਥੇ ਸੰਸਾਰ ਦੀ ਦੌੜ ਭੱਜ ਕਰਦੇ ਹਾਂ, ਦੁਨੀਆ ਦੇ ਤੌਰ ਤੇ ਕੋਈ ਮਿਹਨਤ ਕਰਦੇ ਹਾਂ, ਤੇ ਸਾਡੀ ਇਸ ਮਿਹਨਤ ਦਾ, ਸਾਡੀ ਇਸ ਦੌੜ ਭੱਜ ਦਾ ਸਾਨੂੰ ਲਾਭ ਕੀ ਹੁੰਦਾ ਹੈ? ਜਿਵੇਂ ਕੋਈ ਕਿਸਾਨ ਫਸਲ ਦੀ ਵਾਹੀ ਕਰਦਾ ਹੈ, ਖੇਤ ਵਾਹੁੰਦਾ ਹੈ, ਬੀਜ ਪਾਉਂਦਾ ਹੈ, ਛੇ ਮਹੀਨੇ ਵੱਟਾਂ ਬੰਨਿਆਂ ਤੇ ਫਿਰ ਕੇ ਘਾਹ ਆਦਿਕ ਵੱਢਦਾ ਹੈ, ਫਸਲ ਵਿੱਚੋਂ ਨਦੀਨ ਕੱਢਦਾ ਹੈ, ਪਾਣੀ ਲਾਉਂਦਾ ਹੈ, ਉਸ ਫਸਲ ਦੀ ਰਖਵਾਲੀ ਕਰਦਾ ਹੈ, ਤੇ ਛੇ ਕੁ ਮਹੀਨੇ ਦੇ ਬਾਅਦ ਹਾੜੀ ਜਾਂ ਸਾਉਣੀ ਦੇ ਵਿੱਚ ਸਾਧ ਸੰਗਤ ਜਦੋਂ ਫਸਲ ਪੱਕ ਕੇ ਤਿਆਰ ਹੁੰਦੀ ਹੈ ਤੇ ਉਸ ਵਕਤ ਉਸ ਫਸਲ ਦਾ ਉਹਨੂੰ ਲਾਹਾ ਮਿਲਦਾ ਹੈ। ਦੁਕਾਨਦਾਰ ਦੁਕਾਨ ਤੇ ਬੈਠਾ, ਕੁਝ ਇਨਵੈਸਟਮੈਂਟ ਕੀਤੀ, ਆਸ ਹੁੰਦੀ ਹੈ ਇੰਨਾ ਕੁ ਸੌਦਾ ਮੈਂ ਪਾਇਆ, ਇਹ ਸਮਾਨ ਮੈਂ ਰੱਖਿਆ, ਇਹ ਕੁਝ ਵਿਕੇਗਾ ਤੇ ਇਸ ਵਿੱਚੋਂ ਮੈਨੂੰ ਇੰਨਾ ਲਾਹਾ ਮਿਲ ਜਾਏਗਾ। ਭਾਵ ਕਿਸੇ ਵੀ ਫੀਲਡ, ਕਿਸੇ ਵੀ ਦੁਨਿਆਵੀ ਖੇਤਰ ਦੇ ਵਿੱਚ ਜਿੱਥੇ ਇਹ ਬੰਦਾ ਮਿਹਨਤ ਕਰਦਾ ਹੈ ਤੇ ਉਸ ਖੇਤਰ ਦੇ ਵਿੱਚ ਮਿਹਨਤ ਕਰਦਿਆਂ ਇਸ ਦੇ ਮਨ ਦੇ ਵਿੱਚ ਇਹ ਵਾਰ-ਵਾਰ ਸਵਾਲ ਹੁੰਦਾ ਵੀ ਅੱਜ ਮੈਂ ਇੰਨਾ ਖਰਚ ਕਰ ਰਿਹਾ, ਇੰਨੀ ਮਿਹਨਤ ਕਰ ਰਿਹਾ ਤੇ ਲਾਭ ਕੀ ਹੈ, ਇਹਦਾ ਫਲ ਮੈਨੂੰ ਕੀ ਮਿਲੇਗਾ। ਤੇ ਸਾਧ ਸੰਗਤ ਸਾਡਾ ਸੁਭਾਅ ਹੁੰਦਾ ਹੈ, ਕਿਉਂਕਿ ਅਸੀਂ ਦੁਨਿਆਵੀ ਜੀ ਹਾਂ, ਪਦਾਰਥਵਾਦੀ ਹਾਂ, ਪਰਮਾਰਥ ਨਾਲ ਜੁੜਨ ਵਾਸਤੇ ਆਏ ਹਾਂ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹ, ਮਾਨਸ ਜਨਮ ਕਾ ਇਹੀ ਲਾਹ। ਇਹ ਲਾਹਾ ਲੈਣ ਵਾਸਤੇ ਆਏ ਹਾਂ। ਹੁਣ ਸੰਸਾਰਿਕ ਲਾਭ ਜਿੱਥੇ ਸਾਡੇ ਮਨ ਦੇ ਵਿੱਚ, ਸੋਚ ਦੇ ਵਿੱਚ ਹੁੰਦਾ ਹੈ, ਸਾਡੀ ਮਿਹਨਤ ਦਾ ਫਲ ਅਸੀਂ ਵਿਚਾਰ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਦੇ ਹਾਂ।
ਪਦਾਰਥਵਾਦੀ ਹੋਣ ਕਰਕੇ ਤੇ ਸਾਡੇ ਮਨਾਂ ਦੇ ਵਿੱਚ ਇਹ ਸਵਾਲ ਵੀ ਆਉਂਦਾ, ਜੇ ਧਰਮ ਦੀ ਦੁਨੀਆ, ਜੇ ਪਰਮਾਰਥ ਦੇ ਰਾਹ ਤੇ ਤੁਰਦਿਆਂ, ਜੇ ਗੁਰੂ ਵਾਲੇ ਪਾਸੇ ਤੁਰਦਿਆਂ ਹੋਇਆਂ ਅਸੀਂ ਕੋਈ ਮਿਹਨਤ ਕਰ ਰਹੇ ਹਾਂ, ਜੇ ਸੇਵਾ ਕਰ ਰਹੇ ਹਾਂ, ਜੇ ਬਾਣੀ ਪੜ੍ਹ ਰਹੇ ਹਾਂ, ਜੇ ਸਤ ਸੰਗਤ ਦੇ ਵਿੱਚ ਆਉਂਦੇ ਹਾਂ, ਜੇ ਦਾਨ ਪੁੰਨ ਕਰਦੇ ਹਾਂ, ਜੇ ਕੋਈ ਚੰਗੇ ਸ਼ੁਭ ਕਰਮ ਕਰਦੇ ਹਾਂ, ਤੇ ਇਹਦਾ ਸਾਨੂੰ ਲਾਹਾ ਕੀ ਮਿਲੇਗਾ? ਕਿਉਂਕਿ ਜਿੱਥੇ ਸੰਸਾਰੀ ਸੋਚ ਹੈ ਨਾ, ਜਿੱਥੇ ਪਦਾਰਥਾਂ ਵਾਲੀ ਸੋਚ ਹੈ, ਉੱਥੇ ਪਰਮਾਰਥ ਦੇ ਰਾਹ ਤੇ ਚਲਦਿਆਂ ਵੀ ਸਾਡੇ ਮਨ ਅੰਦਰ ਇਹ ਸੋਚ ਬਣ ਜਾਂਦੀ ਹੈ ਵੀ ਸਾਨੂੰ ਬਾਣੀ ਪੜ੍ਹਨ ਦਾ ਲਾਭ ਕੀ ਹੈ, ਸਾਨੂੰ ਬਾਣੀ ਸੁਣਨ ਦਾ ਲਾਹਾ ਕੀ ਹੈ। ਤੁਸੀਂ ਸਾਰੇ ਆਏ ਹੋ, ਮਹਾਂਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚਲਦਿਆਂ ਹੋਇਆਂ ਸਾਧ ਸੰਗਤ ਇੱਥੇ ਅੱਜ ਕਮਾਈ ਕਰਨ ਵਾਸਤੇ ਆਏ। ਕਮਾਈ ਇਹ ਨਹੀਂ ਕਿ ਅਸੀਂ ਆਏ ਤੇ ਮੱਥਾ ਟੇਕ ਕੇ ਤੇ ਪਰਕਰਮਾ ਕਰਕੇ ਚਲੇ ਗਏ, ਘੁੰਮ ਘੁਮਾ ਕੇ ਮੇਲਾ ਵੇਖ ਕੇ। ਕਮਾਈ ਅਸਲ ਦੇ ਵਿੱਚ ਇਹ ਹੈ ਵੀ ਗੁਰੂ ਦੇ ਚਰਨਾਂ ਦੇ ਵਿੱਚ ਬਹਿ ਕੇ ਜਿਹੜੀਆਂ ਘੜੀਆਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਅਸੀਂ ਬਤੀਤ ਕੀਤੀਆਂ, ਜੋ ਇੱਥੋਂ ਸੁਣਿਆ ਗਾਵਿਆ, ਜੋ ਇੱਥੇ ਸਤ ਸੰਗਤ ਵਿੱਚ ਬਹਿ ਕੇ ਅਸੀਂ ਅੱਜ ਆਪਣੀ ਝੋਲੀ ਪਵਾਇਆ ਹੈ, ਤੇ ਉਹਨੂੰ ਹਿਰਦੇ ਵਿੱਚ ਵਸਾ ਕੇ ਜਾਵਾਂਗੇ ਤੇ ਸਾਡਾ ਇੱਥੇ ਆਇਆ ਪ੍ਰਵਾਨ ਹੋਵੇਗਾ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਬਾਣੀ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ। ਅਸੀਂ ਮੈਂ ਬੇਨਤੀ ਕਰ ਰਿਹਾ ਕਿ ਪਦਾਰਥਵਾਦੀਆਂ ਤੇ ਇਸ ਕਰਕੇ ਸੋਚ ਹੈ ਵੀ ਸਾਨੂੰ ਮਿਲੇਗਾ ਕੀ ਇੱਥੇ ਆ ਕੇ, ਬਾਣੀ ਪੜ੍ਹ ਕੇ ਕੀ ਮਿਲੇਗਾ, ਸੇਵਾ ਕਰਕੇ ਕੀ ਮਿਲੇਗਾ, ਗੁਰੂ ਦੀ ਬਾਣੀ ਸੁਣ ਕੇ ਕੀ ਮਿਲੇਗਾ, ਸਤ ਸੰਗਤ ਕਰਕੇ ਕੀ ਮਿਲੇਗਾ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਸਾਧ ਸੰਗਤ। ਸਤਿਗੁਰੂ ਜੀ ਸਾਨੂੰ ਖਾਲੀ ਨਹੀਂ ਮੋੜਦੇ। ਆ ਬਚਨ ਜਿਹੜੇ ਹੁਣੇ ਆਪਾਂ ਸ਼ਰਵਣ ਕੀਤੇ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਜਪਜੀ ਸਾਹਿਬ ਦੇ, ਸਤਿਗੁਰੂ ਜੀ ਫਰਮਾਉਂਦੇ ਨੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਇੱਕ ਇੱਥੇ ਕੰਡੀਸ਼ਨ ਵੀ ਹੈ, ਭਾਉ ਪਿਆਰ, ਮਨ ਵਿੱਚ ਪਿਆਰ ਪੈਦਾ ਕਰਕੇ ਭਾਈ ਗਾਓ, ਮਨ ਵਿੱਚ ਸ਼ਰਧਾ ਭਾਵਨਾ ਪਿਆਰ ਪੈਦਾ ਕਰਕੇ ਗੁਰੂ ਦੇ ਦਰ ਤੇ ਆਓ, ਤੇ ਫਿਰ ਮਿਲੇਗਾ ਕੀ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਦੂਰ ਹੋ ਜਾਣਗੇ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ, ਤੇ ਸਾਧ ਸੰਗਤ ਸੁੱਖਾਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਓਗੇ। ਕਿਉਂਕਿ ਸਤਿਗੁਰੂ ਮਹਾਰਾਜ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਵੀ ਫਰਮਾ ਰਹੇ ਨੇ, ਕਿਉਂਕਿ ਸਾਡੇ ਮਨਾਂ ਦਾ ਸਵਾਲ ਹੁੰਦਾ ਵੀ ਮਿਲਣਾ ਕੀ ਹੈ। ਆਮ ਆਂਢੀ ਗੁਆਂਢੀ ਵੀ ਸੰਸਾਰਿਕ ਤੌਰ ਤੇ ਪੁੱਛ ਲੈਂਦਾ ਵੀ ਭਾਈ ਤੂੰ ਦੋਨੋਂ ਵਕਤ ਗੁਰਦੁਆਰੇ ਜਾਂਦਾ ਹੈ, ਬਾਣੀ ਪੜ੍ਹਦਾ ਹੈ, ਤੇਰੇ ਬੱਚੇ ਵੀ ਸਿੱਖੀ ਨਾਲ ਜੁੜੇ ਹੋਏ ਨੇ, ਤੇ ਤੁਹਾਨੂੰ ਮਿਲਿਆ ਕੀ ਅੱਜ ਤੱਕ?
ਤੇ ਸਾਧ ਸੰਗਤ, ਮੈਂ ਵਿਸ਼ਵਾਸ ਨਾਲ ਗੱਲ ਕਵਾਂ ਵੀ ਜਿਹੜਾ ਗੁਰੂ ਦੇ ਚਰਨਾਂ ਵਿੱਚ ਸੱਚੀ ਵਿਸ਼ਵਾਸ ਕਰਕੇ ਜੁੜਿਆ ਹੋਇਆ ਨਾ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵੀ ਫਰਮਾਉਂਦੇ ਨੇ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਹਿਰਦੇ ਤੋਂ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਜਪਦਾ ਹੈ, ਤੇ ਨਾਲ ਇਹ ਬਚਨ ਕਹਿ ਦਿੱਤੇ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬਹਿ ਜਾਂਦਾ ਹੈ, ਗੁਰੂ ਦੇ ਗ੍ਰਹਿ ਵਿੱਚ, ਗੁਰੂ ਦੇ ਘਰ ਦੇ ਵਿੱਚ ਆ ਕੇ ਸਜ ਜਾਂਦਾ, ਗੁਰੂ ਦਾ ਹੋ ਜਾਂਦਾ ਹੈ, ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਉਹਦੇ ਸਾਰੇ ਕਾਰਜ ਸਵਾਰ ਦਿੰਦੇ ਆ। ਵੇਖੋ, ਇਹ ਬਖਸ਼ਿਸ਼ਾਂ ਨੇ ਗੁਰੂ ਦੇ ਦਰ ਦੀਆਂ, ਇਹ ਮਿਹਰਾਂ ਨੇ ਸਤਿਗੁਰੂ ਦੇ ਦਰ ਤੋਂ ਸਾਡੀ ਝੋਲੀ ਪੈਣੀਆਂ ਨੇ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵੀ ਫਰਮਾਉਂਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਆਪਣੇ ਮਾਲਕ ਕੋਲੋਂ ਭਾਈ ਗੁਰਸਿੱਖਾ ਜੋ ਮੰਗੇਗਾ ਉਹ ਕੁਝ ਮੇਰਾ ਸਤਿਗੁਰੂ ਤੈਨੂੰ ਦੇ ਦੇਵੇਗਾ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਇਤਿਹਾਸ ਦੀ ਇੱਕ ਬੇਨਤੀ ਕਹਿ ਕੇ ਮੈਂ ਸਮਾਪਤੀ ਕਰਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਮੋਗੇ ਦੇ ਇਲਾਕੇ ਦੇ ਵਿੱਚ ਭਾਈ ਕੀ ਡਰੋਲੀ ਆਪਣੇ ਸਾਂਢੂ ਸਾਈਂ ਦਾਸ ਦੇ ਘਰ ਸਾਧ ਸੰਗਤ ਆਵਿਆ ਕਰਦੇ ਸਨ। ਉੱਥੇ ਕਈ ਕਈ ਮਹੀਨੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਮੇਰੇ ਪਾਤਸ਼ਾਹ ਜੀ ਨੇ ਚਰਨ ਪਾਉਣੇ, ਉੱਥੇ ਬਿਰਾਜਣਾ ਤੇ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਕਰਨਾ। ਇਹ ਭਾਈ ਕੀ ਡਰੋਲੀ ਮੋਗੇ ਦੇ ਨੇੜੇ ਇਹ ਨਗਰ ਹੈ। ਇੱਥੇ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਵੀ ਜਨਮ ਹੋਇਆ ਇਸ ਨਗਰੀ ਦੇ ਵਿੱਚ। ਤੇ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਗਰਾਉਂ ਨਗਰ ਦੇ ਨੇੜੇ ਤੋਂ ਡੱਲਾ ਪਿੰਡ ਹੈ, ਤੇ ਉੱਥੋਂ ਦਾ ਇੱਕ ਸਿੱਖ ਭਾਈ ਧਰਮਾ ਆਪਣੇ ਪਰਿਵਾਰ ਸਮੇਤ ਗੁਰੂ ਦੇ ਚਰਨਾਂ ਵਿੱਚ ਸੇਵਾ ਕਰਨ ਜਾਂਦਾ ਹੁੰਦਾ ਸੀ। ਵੇਖੋ ਮਿਲਦਾ ਕੀ ਹੈ ਗੁਰੂ ਦੇ ਚਰਨਾਂ ਵਿੱਚੋਂ, ਮੈਂ ਬੇਨਤੀ ਕਰਨ ਲੱਗਾ, ਕਿਉਂਕਿ ਆਪਾਂ ਸਾਰੇ ਆਏ ਆ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ। ਭਾਈ ਧਰਮਾ ਜਾਂਦਾ ਹੁੰਦਾ ਸੀ ਸੇਵਾ ਕਰਨ, ਸਾਰਾ ਸਾਰਾ ਦਿਨ ਸੇਵਾ ਕਰਨੀ, ਸਤ ਸੰਗਤ ਕਰਨੀ, ਇੱਕ ਜਾਂ ਦੋ ਜਾਂ ਚਾਰ ਦਿਨ ਉੱਥੇ ਸੇਵਾ ਕਰਕੇ ਤੇ ਫਿਰ ਵਾਪਸ ਨਗਰ ਆ ਜਾਇਆ ਕਰਨਾ। ਜਿੰਨੇ ਮਹੀਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਭਾਈ ਕੀ ਡਰੋਲੀ ਨਿਵਾਜਦੇ ਸਨ, ਤੇ ਸਾਧ ਸੰਗਤ ਭਾਈ ਧਰਮਾ ਧਰਮਾ ਜਿਹੜਾ ਸੀ ਪਰਿਵਾਰ ਨਾਲ ਜਾ ਕੇ ਸੇਵਾ ਕਰਦਾ ਹੁੰਦਾ ਸੀ। ਹੁਣ ਸਮਾਂ ਬਤੀਤ ਹੋਇਆ, ਸੇਵਾ ਕਰਦਿਆਂ ਕਰਦਿਆਂ ਬੱਚੇ ਵੱਡੇ ਹੋ ਗਏ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਸ੍ਰੀ ਦਰਬਾਰ ਸਾਹਿਬ ਵਿਖੇ ਸੁਭਾਏਮਾਨ ਨੇ।
ਭਾਈ ਧਰਮੇ ਦੇ ਬੱਚੇ ਵੱਡੇ ਹੋਏ ਤੇ ਭਾਈ ਧਰਮੇ ਨੂੰ ਇਸ ਗੱਲ ਦੀ ਚਿੰਤਾ ਪੈ ਗਈ ਵੀ ਮੈਂ ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰਨੇ, ਵਿਆਹ ਕਰਨਾ, ਤੇ ਹੁਣ ਮੈਂ ਕਿਹੜਾ ਘਰ-ਬਾਰ ਲੱਭਾਂ? ਕਿਉਂਕਿ ਸਾਧ ਸੰਗਤ ਘਰ ਦੇ ਵਿੱਚ ਗਰੀਬੀ ਬੜੀ ਸੀ। ਘਰ ਦੇ ਹਾਲਾਤ ਜਿਹੜੇ ਸਨ ਨਾ ਸਾਧ ਸੰਗਤ, ਉਹ ਬੜੇ ਆਪਾਂ ਆਮ ਕਰਕੇ ਕਹਿੰਦੇ ਆ ਵੀ ਕਮਜ਼ੋਰੀ ਵਾਲੇ ਸਨ, ਹੌਲੇ ਸਨ। ਬਾਣੀ ਦਾ ਇੱਕ ਬਚਨ ਬੜਾ ਪਿਆਰਾ, ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਜੇ ਕੋਈ ਦੁਬਲਾ ਕਮਜ਼ੋਰ ਆਰਥਿਕ ਪੱਖ ਤੋਂ ਹੌਲਾ ਹੋਵੇ, ਦਮੜਾ ਉਹਦੇ ਪੱਲੇ ਕੋਈ ਵੀ ਨਹੀਂ, ਨਾ ਕੋ ਦੇਵੈ ਧੀਰ, ਦੁਨੀਆ ਦਾ ਕੋਈ ਬੰਦਾ ਉਹਦਾ ਆਸਰਾ, ਕੋਈ ਸਹਾਰਾ ਬਣ ਕੇ ਉਹਦਾ ਮਦਦਗਾਰ ਨਹੀਂ ਹੁੰਦਾ। ਸਵਾਰਥ ਸਵਾਉ ਨਾ ਕੋ ਕਰੈ ਨਾ ਕਛ ਹੋਵੈ ਕਾਜ, ਨਾ ਕੋਈ ਆਪਣੇ ਸਵਾਰਥ ਖਾਤਰ ਹੀ ਉਹਦੇ ਨਾਲ ਆ ਕੇ ਖੜਦਾ। ਕਈ ਵਾਰ ਬੰਦੇ ਨੂੰ ਲੋੜ ਹੁੰਦੀ ਹੈ ਨਾ ਵੀ ਮੈਂ ਤਾਂ ਸਾਥ ਦਿਆਂਗਾ ਵੀ ਕੱਲ੍ਹ ਨੂੰ ਮੇਰਾ ਸਾਥ ਨਿਭਾਵੇਗਾ, ਪਰ ਜਦੋਂ ਅਗਲੇ ਦੇ ਕੋਲ ਹੈ ਹੀ ਕੁਛ ਨਹੀਂ ਤੇ ਸਾਧ ਸੰਗਤ ਆਪਾਂ ਵੀ ਹੱਥ ਪਿਛਾਂਹ ਖਿੱਚ ਲੈਂਦੇ ਹਾਂ ਵੀ ਆਪਾਂ ਕਿਉਂ ਮਦਦ ਕਰੀਏ, ਵੀ ਇਹਦੇ ਪੱਲੇ ਅੱਜ ਨਹੀਂ ਕੁਛ ਤੇ ਕੱਲ੍ਹ ਕਿੱਥੋਂ ਆਏਗਾ। ਸਵਾਰਥ ਸਵਾਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ, ਪਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਜੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਚੇਤੇ ਦੇ ਵਿੱਚ ਹੈ, ਜਿਹਨੂੰ ਆਪ ਸਿਮਰਦੇ ਪਏ ਹੋ, ਚੇਤੇ ਕਰ ਰਹੇ ਹੋ, ਜਿਹਦੀ ਯਾਦ ਵਿੱਚ ਗੁਰੂ ਦੇ ਚਰਨਾਂ ਵਿੱਚ ਜੁੜੇ ਹੋ, ਤੇ ਸਾਧ ਸੰਗਤ ਸਾਹਿਬ ਕਹਿੰਦੇ ਜੇ ਬੰਦਿਆ ਤੇਰੇ ਚੇਤੇ ਦੇ ਵਿੱਚ ਹੈ ਤੇ ਨਿਹਚਲ ਰਾਜ ਮਿਲ ਜਾਏਗਾ। ਨਿਹਚਲ ਰਾਜ ਦਾ ਭਾਵ ਹੈ ਜਿਹੜਾ ਰਾਜ ਕਦੀ ਖਤਮ ਨਹੀਂ ਹੁੰਦਾ। ਦੁਨੀਆ ਦੇ ਅਹੁਦੇ ਕੁਰਸੀਆਂ ਪੰਜ ਜਾਂ ਦਸ ਸਾਲਾਂ ਬਾਅਦ ਬਦਲ ਜਾਂਦੀਆਂ, ਰਾਜ ਭਾਗ ਮੁੱਕ ਜਾਂਦੇ, ਕੋਈ ਗੱਦੀ ਤੇ ਹੋਰ ਆ ਕੇ ਬਹਿ ਜਾਂਦਾ। ਪਰ ਗੁਰੂ ਕੇ ਸਿੱਖ ਨੂੰ ਮੇਰੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਨਿਹਚਲ ਰਾਜ ਬਖਸ਼ਿਸ਼ ਕੀਤਾ ਆਪਣੇ ਚਰਨਾਂ ਦੇ ਵਿੱਚ ਬਿਠਾ ਕੇ, ਜਿਹੜਾ ਰਾਜ ਭਾਗ ਕਦੇ ਮੁੱਕਦਾ ਮਿਟਦਾ ਨਹੀਂ ਸਾਧ ਸੰਗਤ। ਤੇ ਇਸ ਰਾਜ ਦਾ ਮਾਲਕ ਜਿਹੜਾ ਨਾ ਸਾਧ ਸੰਗਤ ਜੀ, ਸਾਹਿਬ ਫਰਮਾਉਂਦੇ ਜੈਤਸਰੀ ਕੀ ਵਾਰ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਸੂਰੇ, ਸੋ ਪ੍ਰਭ ਚਿਤ ਨਾ ਆਵਈ ਵਿਸ਼ਟਾ ਕੇ ਕੀਰੇ। ਤੇ ਨਾਲ ਹੀ ਅਗਲਾ ਤੁਸੀਂ ਸਾਧ ਸੰਗਤ ਸ਼ਬਦ ਪੜ੍ਹ ਕੇ ਵੇਖੋ, ਉਹਦੇ ਵਿੱਚ ਸਾਹਿਬ ਕਹਿੰਦੇ ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ। ਇੱਕ ਤਾਂ ਉਹ ਹੈ ਜਿਹੜਾ ਦੁਨੀਆ ਦੇ ਪਦਾਰਥਾਂ ਦੇ ਮਗਰ ਦੌੜਦਾ ਪਿਆ, ਘਰ ਪਰਿਵਾਰ ਦੇ ਵਿੱਚ ਸਭ ਕੁਝ ਹੈ, ਖਾਣ ਪੀਣ ਨੂੰ ਛੱਤੀ ਪ੍ਰਕਾਰ ਦੇ ਭੋਜਨ ਨੇ, ਪਹਿਨਣ ਨੂੰ ਉਹਦੇ ਕੋਲ ਕੱਪੜਾ ਚੰਗਾ ਹੈ, ਮਿੱਤਰ ਵੀ ਦੋਸਤ ਵੀ ਦੁਨੀਆ ਦੇ ਅੰਦਰ ਬਾਤ ਪੁੱਛਣ ਵਾਲੇ ਨੇ ਉਹਦੇ, ਸੋਹਣੀ ਸੇਜਾ ਤੇ ਸੌਂਦਾ, ਪਰ ਰੱਬ ਚੇਤੇ ਨਹੀਂ। ਤੇ ਮੇਰੇ ਸਾਹਿਬ ਫਰਮਾਉਂਦੇ ਕਿ ਗੰਦਗੀ ਦਾ ਕੀੜਾ ਹੈ, ਤੇ ਦੂਜੇ ਪਾਸੇ ਜਿਹਨੂੰ ਰੱਬ ਚੇਤੇ ਹੈ, ਬਸਤਾ ਟੂਟੀ ਝੂੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਟ ਧਨ ਰੂਪ ਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤੇ ਸਾਧ ਸੰਗਤ ਉਹ ਦੁਨੀਆ ਦਾ ਰਾਜਾ ਹੈ ਮੇਰੇ ਸਤਿਗੁਰ ਦੀ ਨਿਗਾਹ ਦੇ ਵਿੱਚ। ਅੱਜ ਸਤਿਗੁਰ ਜੀ ਰਾਜਾ ਬਣਾਉਣ ਲੱਗੇ ਨੇ। ਵੇਖੋ ਭਾਈ ਧਰਮੇ ਨੂੰ ਚਿੰਤਾ ਪੈ ਗਈ ਵੀ ਮੈਂ ਪੁੱਤ ਵਿਆਹੁਣਾ, ਪੁੱਤ ਵੱਡਾ ਹੋ ਗਿਆ ਪਰ ਘਰ ਦੇ ਵਿੱਚ ਗਰੀਬੀ ਬੜੀ ਹੈ। ਹੁਣ ਮੈਂ ਨਿਆਣੇ ਤਾਂ ਵਿਆਹਾਂਗਾ, ਕਿਸੇ ਚੰਗੇ ਘਰ ਤਾਂ ਵਿਆਹੇ ਜਾਣਗੇ, ਕਿਉਂਕਿ ਦੁਨੀਆ ਦਾ ਅੱਜ ਸਾਧ ਸੰਗਤ ਇਹ ਵੀ ਵਿਖਾਵਾ ਜਿਹਾ ਬਣ ਗਿਆ ਨਾ ਵੀ ਅਸੀਂ ਲੱਖਾਂ ਰੁਪਈਆ ਲਾ ਦਿੰਦੇ ਹਾਂ ਤੇ ਫਿਰ ਸਾਧ ਸੰਗਤ ਦੂਜੇ ਗਰੀਬ ਮਾਪਿਆਂ ਨੂੰ ਚਿੰਤਾ ਪੈ ਜਾਂਦੀ ਹੈ ਵੀ ਅਸੀਂ ਕਿਵੇਂ ਧੀ ਪੁੱਤ ਵਿਆਹੀਏ। ਸਾਡਾ ਵੱਡਿਆਂ ਦਾ ਵਿਖਾਵਾ ਤਾਂ ਵੱਡਾ ਹੋ ਗਿਆ ਨਾ, ਪਰ ਸਾਧ ਸੰਗਤ ਜਿਹੜਾ ਗਰੀਬ ਹੈ ਉਹਨੂੰ ਤਾਂ ਚਿੰਤਾ ਪੈ ਗਈ ਨਾ। ਤੇ ਮਾਫ ਕਰਿਓ ਸਾਧ ਸੰਗਤ, ਜਿੱਥੇ ਵਿਆਹਾਂ ਤੇ ਲੱਖਾਂ ਰੁਪਈਆਂ ਦਾ ਖਰਚ ਕਰਕੇ ਵਿਖਾਵਾ ਦੁਨਿਆਵੀ ਬਣ ਗਿਆ, ਉੱਥੇ ਅਸੀਂ ਭੋਗਾਂ ਤੇ ਵੀ ਕਿਤੇ ਪਿੱਛੇ ਨਹੀਂ ਰਹਿ ਗਏ। ਉੱਥੇ ਵੀ ਸਾਡੇ ਹਾਲ ਇਹੀ ਬਣ ਗਏ ਵੀ ਲੱਖਾਂ ਰੁਪਈਆ ਉੱਥੇ ਵੀ ਖਰਚਣ ਲੱਗ ਗਏ। ਜਦ ਕਿ ਚਾਹੀਦਾ ਸੀ ਗੁਰੂ ਦੀ ਹਜ਼ੂਰੀ ਵਿੱਚ ਸਾਦੇ ਵਿਆਹ ਸਾਦੇ ਭੋਗ ਪਾਉਂਦੇ, ਜਿਵੇਂ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਮੱਤ ਬਖਸ਼ਿਸ਼ ਕੀਤੀ ਉਸੇ ਤਰ੍ਹਾਂ ਚੱਲਦੇ ਅਸੀਂ। ਪਰ ਸਾਧ ਸੰਗਤ ਸਾਡਾ ਵਿਖਾਵਾ ਵੱਡਾ ਹੋ ਗਿਆ। ਹੁਣ ਭਾਈ ਧਰਮੇ ਨੂੰ ਚਿੰਤਾ ਪੈ ਗਈ ਵੀ ਪੁੱਤ ਵਿਆਹੁਣਾ, ਕਿਵੇਂ ਵਿਆਹਾਂਗਾ। ਇਸੇ ਚਿੰਤਾ ਦੇ ਵਿੱਚ ਸਾਧ ਸੰਗਤ ਬਸ ਇੱਕੋ ਹੀ ਰਾਹ ਦਿਖਾਈ ਦਿੰਦਾ ਹੈ, ਜਿਹੜਾ ਗੁਰੂ ਨਾਲ ਜੁੜਿਆ ਹੋਇਆ ਤੇ ਉਹ ਗੁਰੂ ਦਾ ਓਟ ਆਸਰਾ ਤੱਕਦਾ। ਤੇ ਸਾਧ ਸੰਗਤ ਭਾਈ ਧਰਮਾ ਘਰ ਵਾਲੀ ਨਾਲ ਸਲਾਹ ਕਰਦਾ, ਆਪਣੇ ਪੁੱਤ ਭਾਈ ਸਾਧੂ ਨੂੰ ਨਾਲ ਲੈਂਦਾ ਤੇ ਸਾਧ ਸੰਗਤ ਸ੍ਰੀ ਦਰਬਾਰ ਸਾਹਿਬ ਚਲਾ ਜਾਂਦਾ ਛੇਵੇਂ ਪਾਤਸ਼ਾਹ ਜੀ ਦੇ ਪਾਸ। ਕਹਿੰਦਾ ਉੱਥੇ ਅਰਦਾਸ ਕਰਦਾ ਮੇਰੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਮੇਰੇ ਸਤਿਗੁਰੂ ਮਹਾਰਾਜ ਸੁਣਨਗੇ ਤੇ ਮੇਰਾ ਪਾਰ ਉਤਾਰਾ ਹੋਵੇਗਾ, ਮੇਰਾ ਕੁਝ ਨਿਬੇੜਾ ਹੋਵੇਗਾ, ਕਿਤੇ ਚੰਗੇ ਘਰ ਮੇਰੇ ਬੱਚੇ ਵਿਆਹੇ ਜਾਣਗੇ। ਤੇ ਸਾਧ ਸੰਗਤ ਇਹ ਸੋਚਾਂ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਉਂਦਾ, ਦਰਬਾਰ ਸਜਿਆ ਹੁੰਦਾ, ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਨਮਸਕਾਰ ਕਰਕੇ ਤੇ ਸਾਰਿਆਂ ਤੋਂ ਪਿੱਛੇ ਜਾ ਕੇ ਦੀਵਾਨ ਵਿੱਚ ਭਾਈ ਧਰਮਾ ਸੱਜ ਜਾਂਦਾ ਹੈ। ਉਡੀਕਦਾ ਵੀ ਦੀਵਾਨਾਂ ਦੀ ਸਮਾਪਤੀ ਹੋਵੇਗੀ, ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਇੱਥੋਂ ਉੱਠਣਗੇ, ਆਪਣੇ ਨਿਵਾਸ ਸਥਾਨ ਵੱਲ ਜਾਣਗੇ ਤੇ ਜਾਂਦਿਆਂ ਨੂੰ ਰਾਹ ਵਿੱਚ ਹੀ ਜਾ ਕੇ ਬੇਨਤੀ ਕਰਾਂਗਾ ਵੀ ਸਾਰਿਆਂ ਦੇ ਸਾਹਮਣੇ ਮੈਂ ਬੇਨਤੀ ਨਾ ਕਰਾਂ ਤੇ ਚੰਗਾ ਹੈ, ਲੋਕ ਕੀ ਸੋਚਣਗੇ ਵੀ ਸਾਰੀ ਉਮਰ ਸੇਵਾ ਕਰਦਾ ਰਿਹਾ ਤੇ ਅੱਜ ਮੰਗਣ ਆ ਗਿਆ। ਪਰ ਸਾਧ ਸੰਗਤ ਮੰਗਣਾ ਵੀ ਅਸੀਂ ਕਿੱਥੋਂ ਹੈ? ਮੈਂ ਇਹ ਨਹੀਂ ਕਹਿੰਦਾ ਮੰਗੋ ਨਾ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨਕੇ ਕਾਜ ਸਵਾਰਤਾ। ਮੰਗਣਾ ਵੀ ਅਸੀਂ ਇਸ ਸਤਿਗੁਰ ਦੇ ਕੋਲੋਂ ਹੈ। ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਇਹ ਨਹੀਂ ਕਹਿੰਦੇ ਮੇਰੇ ਪਾਤਸ਼ਾਹ ਵੀ ਮੰਗੋ ਨਾ, ਮੰਗਣਾ ਵੀ ਇੱਥੋਂ ਹੈ। ਦੁਨੀਆ ਅੱਗੇ ਝੋਲੀਆਂ ਨਹੀਂ ਅੱਡਣੀਆਂ, ਸਾਧ ਸੰਗਤ ਗੁਰੂ ਨਾਨਕ ਦੇ ਦਰ ਤੇ ਅੱਡਣੀ ਹੈ।
ਭਾਈ ਧਰਮਾ ਉਡੀਕਣ ਲੱਗ ਪਿਆ, ਦੀਵਾਨਾਂ ਦੀ ਸਮਾਪਤੀ ਹੋਵੇ ਤੇ ਗੁਰੂ ਸਾਹਿਬ ਨੂੰ ਮੈਂ ਜਾ ਕੇ ਬੇਨਤੀ ਕਰਾਂ, ਕੱਲਿਆਂ ਨੂੰ, ਜਾਂਦਿਆਂ ਹੋਇਆਂ ਨੂੰ, ਸਾਰਿਆਂ ਸਾਹਮਣੇ ਬੇਨਤੀ ਨਾ ਕਰਾਂ। ਸਮਾਪਤੀ ਹੋਈ ਤੇ ਸਾਧ ਸੰਗਤ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਆਸਣਾਂ ਤੋਂ ਉੱਠੇ ਤੇ ਜਦੋਂ ਮੇਰੇ ਮਹਾਰਾਜ ਪਾਤਸ਼ਾਹ ਜੀ ਦਾ ਭਾਈ ਧਰਮੇ ਵੱਲ ਧਿਆਨ ਗਿਆ ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਸੰਗਤ ਨੂੰ ਕਹਿਣ ਲੱਗੇ, ਸਾਧ ਸੰਗਤ ਜੀ ਅਜੇ ਬੈਠੇ ਰਹੋ, ਕਿਸੇ ਨੇ ਉੱਠ ਕੇ ਜਾਣਾ ਨਹੀਂ, ਅਸੀਂ ਦੋ ਕੁ ਗੱਲਾਂ ਕਰਨੀਆਂ ਆਪਣੇ ਸਿੱਖ ਨਾਲ, ਆਪਣੇ ਸੇਵਕ ਦੇ ਨਾਲ। ਸਤਿਗੁਰੂ ਮਹਾਰਾਜ ਚੱਲਦੇ ਚੱਲਦੇ ਤੇ ਭਾਈ ਧਰਮੇ ਕੋਲ ਆ ਕੇ ਖੜ ਗਏ। ਸਾਰੀ ਸੰਗਤ ਵਿੱਚੋਂ ਭਾਈ ਧਰਮੇ ਨੂੰ ਪੁੱਛਿਆ ਵੀ ਭਾਈ ਧਰਮਿਆ ਕੀ ਹਾਲ ਹੈ ਤੇਰਾ? ਤੇ ਭਾਈ ਧਰਮਾ ਨਾ ਮਨ ਜਿਹਾ ਭਰ ਕੇ ਵੀ ਜਿਹਨੂੰ ਸਤਿਗੁਰ ਨੇ ਪੁੱਛ ਲਿਆ ਹੋਵੇ ਵੀ ਸਾਰੀ ਸੰਗਤ ਵਿੱਚੋਂ, ਤੇ ਸਤਿਗੁਰ ਮਹਾਰਾਜ ਪਾਤਸ਼ਾਹ ਜੀ ਨੇ ਨਿਵਾਜਿਆ ਹੋਵੇ, ਨਾਮ ਬੁਲਾ ਲੈ ਕੇ ਬੁਲਾਇਆ ਹੋਵੇ, ਤੇ ਉਹ ਕਿੰਨੇ ਭਾਗਾਂ ਵਾਲਾ ਹੋਵੇਗਾ ਸਾਧ ਸੰਗਤ। ਕਹਿਣ ਲੱਗਾ, ਸਤਿਗੁਰੂ ਜੀ ਬੜੀ ਤੁਹਾਡੀ ਕਿਰਪਾ ਹੈ। ਸਤਿਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਫਰਮਾਉਂਦੇ, ਕਹਿੰਦੇ ਭਾਈ ਧਰਮਿਆ ਆਇਆ, ਕੁਝ ਮੰਗਣਾ ਤੇ ਮੰਗ ਲੈ, ਗੁਰੂ ਨਾਨਕ ਦੇ ਦਰ ਦੇ ਦਰਵਾਜ਼ੇ ਤੇਰੇ ਵਾਸਤੇ ਖੁੱਲੇ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਭਾਈ ਧਰਮਾ ਕਹਿੰਦਾ, ਸਾਹਿਬ ਮਹਾਰਾਜ ਬੜੀਆਂ ਬਖਸ਼ਿਸ਼ਾਂ ਤੁਹਾਡੀਆਂ, ਬੜੀ ਕਿਰਪਾ ਤੁਹਾਡੀ। ਵੇਖੋ ਮੰਗਣ ਆਇਆ ਸੀ ਪਰ ਮੰਗਦਾ ਨਹੀਂ, ਕਿਉਂਕਿ ਇਹ ਵੀ ਸਤਿਗੁਰ ਦੀ ਕਿਰਪਾ ਹੈ ਵੀ ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਜੁੜ ਕੇ ਤੇ ਮੰਗਣਾ ਵੀ ਖਤਮ ਹੋ ਜਾਂਦਾ ਹੈ। ਸਤਿਗੁਰੂ ਜੀ ਫਿਰ ਫਰਮਾਉਂਦੇ, ਕੁਝ ਮੰਗਣਾ ਹੈ ਤੇ ਮੰਗ ਲੈ। ਭਾਈ ਧਰਮਾ ਕਹਿੰਦਾ, ਸਤਿਗੁਰੂ ਜੀ ਬੜੀ ਕਿਰਪਾ ਰਹਿਮਤ ਹੈ ਤੁਹਾਡੀ। ਫਿਰ ਸਤਿਗੁਰੂ ਮਹਾਰਾਜ ਅਗਲਾ ਬਚਨ ਪਤਾ ਕੀ ਕਹਿੰਦੇ? ਕਹਿੰਦੇ ਭਾਈ ਧਰਮਿਆ ਜੇ ਤੂੰ ਨਹੀਂ ਕੁਝ ਮੰਗਣਾ ਤੇ ਅਸੀਂ ਤੇਰੇ ਕੋਲੋਂ ਕੁਝ ਮੰਗ ਲਈਏ। ਸਾਰੀ ਸੰਗਤ ਦੀਆਂ ਧੋਣਾਂ ਉੱਚੀਆਂ ਹੋ ਗਈਆਂ। ਸਾਧ ਸੰਗਤ ਧਿਆਨ ਭਾਈ ਧਰਮੇ ਦੇ ਵੱਲ ਤੇ ਗੁਰੂ ਹਰਗੋਬਿੰਦ ਸਾਹਿਬ ਵੱਲ ਵੀ ਸਤਿਗੁਰੂ ਮਹਾਰਾਜ ਇਹ ਗਰੀਬ ਜੇ ਸਿੱਖ ਦੇ ਕੋਲੋਂ ਕੀ ਮੰਗਣ ਲੱਗੇ ਨੇ ਅੱਜ। ਸਤਿਗੁਰ ਤਾਂ ਦਾਤੇ ਨੇ, ਦੇਣ ਵਾਲੇ ਨੇ, ਅਸੀਂ ਸਾਰੇ ਹੀ ਅੱਜ ਲੈਣ ਵਾਸਤੇ ਆਏ ਹਾਂ, ਪਰ ਸਤਿਗੁਰੂ ਮਹਾਰਾਜ ਇੱਕ ਸਿੱਖ ਦੇ ਕੋਲੋਂ ਮੰਗਣ ਲੱਗੇ ਨੇ। ਹੈਰਾਨ ਹੋਏ ਸਾਰੇ ਗੁਰੂ ਕੇ ਪਿਆਰੇ ਜਦੋਂ ਵੇਖਦੇ ਨੇ ਨਾ, ਤੇ ਪਾਤਸ਼ਾਹ ਜੀ ਫਿਰ ਆਖਦੇ ਨੇ, ਕਹਿੰਦੇ ਭਾਈ ਧਰਮਿਆ ਕੁਝ ਮੰਗਣਾ ਚਾਹੁੰਦੇ ਆ, ਮੰਗ ਲਈਏ ਤੇਰੇ ਕੋਲੋਂ, ਵੇਖੀਂ ਕਿਤੇ ਮੁੱਕਰ ਨਾ ਜਾਵੀਂ, ਵਾਅਦਾ ਕਰ ਜੋ ਮੰਗਾਂਗੇ ਤੇ ਤੂੰ ਦੇਂਗਾ ਜ਼ਰੂਰ। ਭਾਈ ਧਰਮਾ ਅੱਖਾਂ ਜੀਆਂ ਭਰ ਕੇ ਕੰਬਦੀ ਜੀ ਜ਼ੁਬਾਨ ਨਾਲ ਕਹਿਣ ਲੱਗਾ, ਪਾਤਸ਼ਾਹ ਮੇਰੇ ਕੋਲ ਤਾਂ ਹੈ ਕੁਛ ਨਹੀਂ, ਮੈਂ ਮੱਥਾ ਵੀ ਨਹੀਂ ਟੇਕਿਆ, ਕੋਈ ਭੇਟਾ ਵੀ ਨਹੀਂ ਅੱਗੇ ਰੱਖੀ, ਸਤਿਗੁਰੂ ਮਹਾਰਾਜ ਮੈਂ ਕੀ ਦੇਣ ਦੇ ਜੋਗਾ? ਸਤਿਗੁਰੂ ਜੀ ਕਹਿੰਦੇ ਜੋ ਤੇਰੇ ਕੋਲ ਹੈ ਨਾ ਉਹ ਸਾਨੂੰ ਅੱਜ ਕਿਤੋਂ ਹੋਰ ਥਾਂ ਹੀ ਨਹੀਂ ਮਿਲ ਸਕਦਾ। ਤੇ ਸਾਹਿਬ ਮਹਾਰਾਜ ਕਹਿਣ ਲੱਗੇ ਫਿਰ ਮੰਗ ਲਈਏ। ਤੇ ਸਾਰੀ ਸੰਗਤ ਵੇਖਦੀ ਅੱਜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਕੀ ਮੰਗਣ ਲੱਗੇ। ਗੁਰੂ ਹਰਗੋਬਿੰਦ ਸਾਹਿਬ ਹੱਥ ਜੋੜ ਕੇ ਕਹਿੰਦੇ ਭਾਈ ਧਰਮਿਆ ਅਸੀਂ ਆਪਣੀ ਬੇਟੀ ਬੀਬੀ ਵੀਰੋ ਵਿਆਹੁਣੀ ਹੈ, ਅਸੀਂ ਤੇਰਾ ਪੁੱਤ ਭਾਈ ਸਾਧੂ ਤੇਰੇ ਕੋਲੋਂ ਮੰਗਦੇ ਆਂ, ਆਪਣੀ ਧੀ ਨਾਲ ਆਪਣਾ ਪੁੱਤ ਵਿਆਹ ਦੇ ਸਾਡੀ ਧੀ ਦੇ ਨਾਲ, ਕੀ ਆਪਣਾ ਪੁੱਤ ਭਾਈ ਸਾਧੂ ਸਾਡੀ ਝੋਲੀ ਪਾਏਗਾ? ਤੇ ਸਾਧ ਸੰਗਤ ਭਾਈ ਧਰਮੇ ਦੀਆਂ ਅੱਖਾਂ ਭਰ ਆਈਆਂ, ਸਤਿਗੁਰ ਦੇ ਚਰਨਾਂ ਵਿੱਚ ਢਹਿ ਪਿਆ ਵੀ ਮੇਰੇ ਪਾਤਸ਼ਾਹ ਮੰਗਣ ਆਇਆ ਸੀ ਵੀ ਬੱਚੇ ਵਿਆਹੇ ਜਾਣ ਕਿਸੇ ਚੰਗੇ ਘਰ ਦੇ ਵਿੱਚ, ਮੈਨੂੰ ਨਹੀਂ ਸੀ ਪਤਾ ਮੇਰੇ ਪਾਤਸ਼ਾਹ ਵੀ ਮੈਨੂੰ ਤਾਂ ਤੁਸੀਂ ਆਪਣਾ ਕੁੜਮ ਬਣਾ ਲੈਣਾ, ਆਪਣਾ ਰਿਸ਼ਤੇਦਾਰ ਬਣਾ ਲੈਣਾ। ਸਤਿਗੁਰੂ ਮਹਾਰਾਜ ਨੇ ਗਲ ਨਾਲ ਲਾਇਆ ਤੇ ਬਾਬਾ ਬੁੱਢਾ ਜੀ ਨੂੰ ਆਖਿਆ, ਬਾਬਾ ਬੁੱਢਾ ਜੀ ਜਾਓ, ਬੀਬੀ ਵੀਰੋ ਜੀ ਦਾ ਸ਼ਗਨ ਅੱਜ ਭਾਈ ਸਾਧੂ ਦੀ ਝੋਲੀ ਦੇ ਵਿੱਚ ਪਿਆ ਪਾਓ ਤੇ ਵਿਆਹ ਦੀ ਤਰੀਕ ਮੁਕਰਰ ਕਰ ਦਿਓ, ਆਨੰਦ ਕਾਰਜ ਕਰਨੇ ਨੇ। ਵੇਖੋ ਸਤਿਗੁਰ ਦੀਆਂ ਬਖਸ਼ਿਸ਼ਾਂ ਸਾਧ ਸੰਗਤ, ਇਹ ਕੁਝ ਮਿਲਦਾ ਗੁਰੂ ਦੇ ਕੋਲੋਂ। ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਦਰ ਤੋਂ ਮੰਗਣ ਦੀ ਕਿਤੇ ਸਾਡੇ ਅੰਦਰ ਭਾਵਨਾ ਹੋਵੇ, ਪਿਆਰ ਹੋਵੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਪਿਆਰ ਇੱਕ ਸ਼ਰਤ ਹੈ, ਇੱਕ ਕੰਡੀਸ਼ਨ ਹੈ। ਇਸ ਪਿਆਰ ਦੀ ਭਾਵਨਾ ਨਾਲ ਆਓ ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਫਿਰ ਆਪਣਾ ਬਣਾ ਕੇ ਤੋਰਦੇ ਨੇ ਸਾਧ ਸੰਗਤ। ਸਤਿਗੁਰੂ ਕਿਰਪਾ ਕਰਨ, ਇਸ ਦਰ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਹੋ। ਸਤਿਗੁਰੂ ਮਹਾਰਾਜ ਆਪਣੇ ਦਰ ਘਰ ਦੀਆਂ ਵਡਿਆਈਆਂ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪਾ ਕੇ, ਸਾਡੀ ਝੋਲੀ ਵਿੱਚ ਪਾ ਕੇ ਆਪਣੇ ਦਰ ਘਰ ਦੀ ਸੇਵਾ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨ, ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਨ ਕੋਟ ਸ਼ੁਕਰਾਨਾ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ ਬਾਬਾ ਜੀ ਇਸ ਸਥਾਨ ਤੇ ਜੋ ਸੇਵਾ ਨਿਭਾ ਰਹੇ ਹਨ।